ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਅਲੀਵਾਲ ਤੋਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਜ਼ਿਲ੍ਹਾ ਪ੍ਰਧਾਨ ਰਨਜੀਤ ਸਿੰਘ ਅਲੀਵਾਲ। ਅੱਜ ਖਨੋਰੀ ਬਾਰਡਰ ਵਾਸਤੇ ਅਸੀਂ ਉੱਥੇ ਕੁਝ ਲੰਗਰਾਂ ਦੀ ਥੋੜੀ ਜੀ ਦਿੱਕਤ ਆਉਣ ਕਰਕੇ ਤੇ ਅੱਜ ਅਸੀਂ ਪਿੰਡ ਅਲੀਵਾਲ ਤੋਂ ਰਾਸ਼ਨ ਦੀ ਗੱਡੀ ਉੱਥੇ ਲੈ ਕੇ ਚੱਲੇ ਹਾਂ ਔਰ ਇਸੇ ਤਰ੍ਹਾਂ ਹੀ ਸ਼ੰਭੂ ਬਾਰਡਰ ਤੇ ਵੀ ਰਾਸ਼ਨ ਪਹੁੰਚਾਵਾਂਗੇ ਤੇ ਹੋਰਨਾਂ ਬਾਰਡਰਾਂ ਤੇ ਵੀ ਮੈਂ ਕਿਸਾਨ ਵੀਰਾਂ ਨੂੰ, ਮਜ਼ਦੂਰ ਵੀਰਾਂ ਨੂੰ, ਦੁਕਾਨਦਾਰ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਵੱਖ-ਵੱਖ ਬਾਰਡਰਾਂ ਤੇ ਜਿੱਥੇ ਵੀ ਧਰਨੇ ਚੱਲ ਰਹੇ ਆ ਕਿ ਉੱਥੇ ਕੋਈ ਰਾਸ਼ਨ ਕਿਸੇ ਪ੍ਰਕਾਰ ਦਾ ਵੀ ਜਿਹੜਾ ਹੈ ਜ਼ਰੂਰ ਪਹੁੰਚਾਓ। ਔਰ ਜਿਹੜਾ ਇਹ ਧਰਨਾ ਬਹੁਤ ਲੰਬਾ ਚੱਲਣਾ ਵਾ, ਕਿਉਂਕਿ ਸਰਕਾਰਾਂ ਸਰਕਾਰਾਂ ਜਿਹੜੀਆਂ ਇਹ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਉਹਨਾਂ ਨੂੰ ਅਣਗੌਲਿਆਂ ਕਰ ਰਹੀ ਆ। ਇਸ ਕਰਕੇ ਅਸੀਂ ਸਾਰੇ ਹੀ ਕਿਸਾਨ ਔਰ ਮਜ਼ਦੂਰ, ਦੁਕਾਨਦਾਰ ਔਰ ਸਰਵਿਸਮੈਨ ਵੀਰਾਂ ਨੂੰ ਇਹ ਬੇਨਤੀ ਕਰਾਂਗੇ ਕਿ ਇਹਨਾਂ ਧਰਨਿਆਂ ਦੇ ਵਿੱਚ ਜਾ ਕੇ ਜ਼ਰੂਰ ਜ਼ਰੂਰ ਸ਼ਮੂਲੀਅਤ ਕਰੋ, ਕਿਉਂਕਿ ਜਿਹੜੀ ਸਰਕਾਰ ਆ ਇਹ ਆਪਣਾ ਤਾਨਾਸ਼ਾਹੀ ਰਾਜ ਜਿਹੜਾ ਚਲਾਉਣਾ ਚਾਹੁੰਦੀ ਆ। ਅਸੀਂ ਇਹ ਜਿਹੜਾ ਤਾਨਾਸ਼ਾਹੀ ਰਾਜ ਆ ਇਹਨੂੰ ਕਾਮਯਾਬ ਨਹੀਂ ਹੋਣ ਦਿਆਂਗੇ। ਇਸ ਕਰਕੇ ਅਸੀਂ ਸਾਰਿਆਂ ਹੀ ਭਾਰਤ ਵਾਸੀਆਂ ਨੂੰ ਇਹ ਬੇਨਤੀ ਕਰਾਂਗੇ ਕਿ ਜਿੱਥੇ ਜਿੱਥੇ ਵੀ ਕਿਸਾਨਾਂ ਦੇ ਧਰਨੇ ਚੱਲਦੇ ਆ, ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ ਔਰ ਉੱਥੇ ਹਾਜ਼ਰੀਆਂ ਭਰੋ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਜੋ ਕਿ ਖਨੌਰੀ ਬਾਰਡਰ ਤੇ ਲਗਾਤਾਰ ਪੰਜ ਛੇ ਮਹੀਨਿਆਂ ਤੋਂ ਆਪਣੀਆਂ ਸੇਵਾ ਨਿਭਾ ਰਹੀਆਂ ਵਾ ਔਰ ਰੋਜ਼ ਦੀ ਰੋਜ਼ ਜੋ ਵੀ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਵੱਲੋਂ ਡਿਊ- ਡਿਊਟੀਆਂ ਲੱਗਦੀਆਂ, ਉਹ ਬੜੇ ਬਾਖੂਬੀ ਨਾਲ ਕਿਸਾਨ ਆਪਣੀਆਂ ਨਿਭਾ ਰਹੇ ਆ। ਤੇ ਸਾਡੀ ਡਿਊਟੀ ਲੱਗੀ ਸੀ, ਇੱਥੋਂ ਸੁਨੇਹਾ ਗਿਆ ਸੀ ਕਿ ਤੁਸੀਂ ਜਿੱਦਣ ਆਉਣਾ ਵਾ ਰਾਸ਼ਨ ਲੈ ਕੇ ਆਇਓ। ਮਹਾਰਾਜ ਦੀ ਕਿਰਪਾ ਨਾਲ ਅਸੀਂ ਜੋ ਆਪਣੇ ਇਲਾਕੇ ਦੇ ਵਿੱਚੋਂ ਤਿਲ ਫੁੱਲ ਇਕੱਠਾ ਕਰਕੇ ਲੈ ਕੇ ਆਏ ਆ ਤੇ ਕੱਲ ਤੁਰੇ ਸੀ ਤੇ ਰਾਤ ਪਹੁੰਚੇ ਆ। ਤੇ ਸਾਡਾ ਇੱਥੇ ਆਇਆਂ ਦਾ ਸਾਡੇ ਜਨਰਲ ਸਕੱਤਰ ਸੁੱਚਾ ਸਿੰਘ ਲੱਧੂ, ਬਾਬਾ ਪ੍ਰਗਟ ਸਿੰਘ ਔਰ ਬਾਕੀ ਸਾਰੇ ਕਿਸਾਨਾਂ ਨੇ ਆਇਆਂ ਦਾ ਧੰਨਵਾਦ ਕੀਤਾ ਕਿ ਤੁਸੀਂ ਇਹ ਜਿਹੜੀ ਸੇਵਾ ਲੈ ਕੇ ਆਏ ਆ, ਤੁਹਾਡਾ ਬਹੁਤ ਧੰਨਵਾਦ ਵਾ। ਔਰ ਮੈਂ ਬਾਕੀ ਹੀ ਸਾਰੇ ਦੇਸ਼ ਭਰ ਦੇ ਕਿਸਾਨਾਂ ਨੂੰ ਔਰ ਮਜ਼ਦੂਰਾਂ ਨੂੰ ਤੇ ਸਰਵਿਸਮੈਨ ਆਗੂਆਂ ਨੂੰ ਇਹ ਬੇਨਤੀ ਕਰੂੰਗਾ ਕਿ ਵੱਖ-ਵੱਖ ਧਰਨੇ ਬਾਰਡਰਾਂ ਤੇ ਚੱਲ ਰਹੇ ਆ, ਜੋ ਕਿ ਆਪਣੀਆਂ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਉਹ ਗਲਤ ਆ, ਤੇ ਉਹਨਾਂ ਨੀਤੀਆਂ ਦਾ ਜਵਾਬ ਦੇਣ ਵਾਸਤੇ ਜਿੰਨਾ ਚਿਰ ਸਾਡੇ ਜਿਹੜੀਆਂ ਮੰਗਾਂ ਵਾ ਉਹ ਪੂਰੀਆਂ ਨਹੀਂ ਹੁੰਦੀਆਂ, ਅਸੀਂ ਹੁਣ ਅਲੱਗ-ਅਲੱਗ ਇਲਾਕਿਆਂ ਦੇ ਵਿੱਚ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਡਿਊਟੀਆਂ ਲਾਤੀਆਂ ਕਿ ਵੱਧ ਤੋਂ ਵੱਧ ਇੱਥੇ ਗਿਣਤੀ ਪਹੁੰਚਾਓ। ਔਰ ਲੰਗਰਾਂ ਦੀ ਥੋੜੀ ਜਿਹੀ ਥੋੜ੍ਹ ਹੋਣ ਕਾਰਨ ਕਿ ਉਹਨਾਂ ਨੂੰ ਇਹ ਵੀ ਰਿਕੁਐਸਟ ਕੀਤੀ ਆ ਕਿ ਆਪਣੀ ਜਿਹੜੇ ਆ ਲੰਗਰਾਂ ਦੀ ਸੇਵਾ ਵਾਸਤੇ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਓ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਜਨਰਲ ਸਕੱਤਰ ਪੰਜਾਬ ਦੇ ਸੁੱਚਾ ਸਿੰਘ ਲੱਧੂ, ਉਹ ਤੁਹਾਡੇ ਨਾਲ ਇੱਕ ਮਿੰਟ ਵਾਸਤੇ ਵਿਚਾਰ ਸਾਂਝੇ ਕਰਨਗੇ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਨੌਰੀ ਬਾਰਡਰ ਤੇ ਮੈਂ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦਾ ਜਨਰਲ ਸਕੱਤਰ ਪੰਜਾਬ, ਮੈਂ ਦੋ ਚਾਰ ਵਿਚਾਰ ਤੁਹਾਡੇ ਨਾਲ ਸਾਂਝੇ ਕਰਨੇ ਆ। ਜਲੰਧਰ ਜ਼ਿਲ੍ਹੇ ਦੇ ਸਰਦਾਰ ਰਨਜੀਤ ਸਿੰਘ ਜੀ ਜੋ ਅਲੀਵਾਲ ਨੇ, ਸਾਡੇ ਸੂਬਾ ਆਗੂ ਵੀ ਨੇ ਔਰ ਜਲੰਧਰ ਜਲੰਧਰ ਜ਼ਿਲ੍ਹੇ ਦੇ ਪ੍ਰਧਾਨ ਵੀ ਨੇ, ਔਰ ਇਧਰੋਂ ਆਰਡਰ ਮਿਲੇ ਆ ਦਿੱਲੀ ਜਾਣ ਦੇ ਤੇ ਸਾਨੂੰ ਲੱਗਦਾ ਵੀ ਸਾਨੂੰ ਸਮਾਨ ਛੇ ਮਹੀਨੇ ਦਾ ਤੇ ਇਕੱਠਾ ਅਸੀਂ ਕੀਤਾ ਤੇ ਹੋਰ ਸਮਾਨ ਲਗਾਤਾਰ ਲਿਆਉਣ ਨੂੰ ਔਰ ਸੰਗਤਾਂ ਨੂੰ ਨਾਲ ਲੈ ਕੇ ਆਉਣ ਵਾਸਤੇ ਪ੍ਰੇਰਨਾ ਕੀਤੀ ਸੀ। ਤੇ ਮੈਂ ਧੰਨਵਾਦੀ ਆ ਸਰਦਾਰ ਰਨਜੀਤ ਸਿੰਘ ਦਾ, ਜਿਸ ਨੇ ਵੱਡੇ ਕਾਫਲੇ ਸਮੇਤ, ਆਪ ਦੇਖ ਰਹੇ ਵੀ ਵੱਡਾ ਕਾਫਲਾ ਲੈ ਕੇ ਜਲੰਧਰ ਤੋਂ ਖਨੌਰੀ ਬਾਰਡਰ ਤੇ ਪਹੁੰਚੇ ਤੇ ਨਾਲ ਹੀ ਬ- ਬਹੁਤ ਜ਼ਿਆਦੀਆਂ ਸਬਜ਼ੀਆਂ, ਬਹੁਤ ਜ਼ਿਆਦੀਆਂ ਦਾਲਾਂ, ਖੰਡ, ਚਾਹ, ਗੁੜ, ਜੋ ਵੀ ਸਾਡੀਆਂ ਜ਼ਰੂਰੀ ਮੰਗਾਂ, ਗੱਡੀ ਇੱਕ ਭਰ ਕੇ ਲੈ ਕੇ ਆਏ ਨੇ। ਔਰ ਮੈਂ ਚਾਹੁੰਦਾ ਵੀ ਇਹ ਜਿਹੜੇ ਕਾਫਲੇ ਆ ਹਰ ਰੋਜ਼ ਵਧਣੇ ਆ ਔਰ ਦਿੱਲੀ ਵੱਲ ਨੂੰ ਸਾਡੇ ਆਗੂਆਂ ਨੇ ਅਸੀਂ ਐਲਾਨ ਕੀਤਾ ਕਿ ਅਸੀਂ ਦਿੱਲੀ ਜਾਣਾ, ਰਾਹ ਖੁੱਲਣਗੇ ਤੇ ਅਸੀਂ ਦਿੱਲੀ ਜ਼ਰੂਰ ਜਾਣਾ। ਅਸੀਂ ਇਹਨਾਂ ਦੀ ਉਡੀਕ ਕਰ ਰਹੇ ਹਾਂ ਕਿਉਂਕਿ ਸਾਡੇ ਜਿਹੜੇ ਹੱਕੀ ਮੰਗਾਂ ਨੇ ਜਾਂ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਬਾਰਾਂ ਨੇ, ਐਮਐਸਪੀ ਦੀ ਗ- ਜਾਂ ਬਾਕੀ ਸਾਰੀਆਂ ਮੰਗਾਂ ਨੇ, ਇਹਨਾਂ ਨੂੰ ਲੈ ਕੇ ਅਸੀਂ ਮਤਲਬ ਬਹੁਤ ਉਤਾਵਲੇ ਆ ਔਰ ਮੋਦੀ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਆ ਵੀ ਜੇ ਤੂੰ ਸਾਡੀਆਂ ਮੰਗਾਂ ਜਿੰਨਾ ਚਿਰ ਨਾ ਮੰਨੀਆਂ, ਓਨਾ ਚਿਰ ਅਸੀਂ ਜਿੰਨਾ ਚਿਰ ਸਾਡੇ ਰਾਹ ਜਾਂ ਤਾਂ ਸਾਡੇ ਰਾਹ ਖੋਲ੍ਹ, ਅਸੀਂ ਦਿੱਲੀ ਆ ਕੇ ਤੇਰੇ ਨਾਲ ਗੱਲ ਕਰੀਏ, ਨਹੀਂ ਤੇ ਇੱਥੇ ਬੈਠੇ ਹੀ ਕਾਫਲੇ ਜਿਹੜੇ ਆ ਤੇਰਾ ਬੜਾ ਤਗੜਾ ਸੰਘਰਸ਼ ਕਰੇ, ਬ- ਬੜਾ ਵੱਡਾ ਸੰਘਰਸ਼ ਅਸੀਂ ਕਰ ਦਵਾਂਗੇ। ਇਹ ਤੋਂ ਵੀ ਜ਼ਿਆਦਾ ਸਾਰਾ ਪੰਜਾਬ ਅਸੀਂ ਮੈਂ ਬਿਲਕੁਲ ਤਿਆਰ ਕਰੀ ਬੈਠੇ ਆ। ਇਸ ਕਰਕੇ ਇਹ ਮੋਦੀ ਤੇ- ਤੈਨੂੰ ਚੇਤਾਵਨੀ ਵੀ ਆ, ਤੈਨੂੰ ਦੱਸ ਵੀ ਰਹੇ ਆ, ਪਰ ਤੂੰ ਅਜੇ ਤੱਕ ਤੇਰੇ ਟਸ ਤੋਂ ਮਸ ਤੂੰ ਨਹੀਂ ਹੋ ਰਿਹਾ ਕਿਉਂਕਿ ਤੇਰੀ ਸਰਕਾਰ ਆ ਹੁਣ ਐਡੀ ਵੱਡੀ ਸਰਕਾਰ ਨਹੀਂ ਗੀ, ਜਿਹੜਾ ਬਰਾਬਰ ਦਾ ਤੇਰਾ ਹਿੱਸਾ ਉਹ ਵੀ ਤੈਨੂੰ ਕਹਿ ਰਿਹਾ ਵੀ ਐਮਐਸਪੀ ਦੇ, ਸਾਰਾ ਕੁਝ ਜੋ ਬਣਦਾ ਕਿਸਾਨਾਂ ਨੂੰ ਦੇ, ਪਰ ਮੈਂ ਤੇਰੀ ਗੱਲ ਬਣੀ ਵੀ ਮੈਂ ਨਹੀਂ ਮਾਨੂੰ। ਇਸ ਕਰਕੇ ਭਾਈ ਅਸੀਂ ਲਗਾਤਾਰ ਜਾਣ ਨੂੰ ਤਿਆਰ ਆ ਔਰ ਮੈਂ ਸਰਦਾਰ ਰਨਜੀਤ ਸਿੰਘ ਦਾ ਔਰ ਸਾਰੇ ਜਲੰਧਰ ਜ਼ਿਲ੍ਹੇ ਦੇ ਆਗੂਆਂ ਦਾ, ਕਿਸਾਨਾਂ ਦਾ ਬਹੁਤ ਤਹਿ ਦਿਲੋਂ ਸ਼ੁਕਰੀਆ ਕਰਦਾ, ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸ਼ ਵਿਦੇਸ਼ ਵਾਸੀਆਂ ਸੰਗਤਾਂ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਤਰ੍ਹਾਂ ਤੇਰਾਂ ਫਰਵਰੀ ਤੋਂ ਲੈ ਕੇ ਵੱਖ-ਵੱਖ ਬਾਰਡਰਾਂ ਤੇ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਜਿਹੜਾ ਹੱਕੀ ਮੰਗਾਂ ਵਾਸਤੇ ਅੰਦੋਲਨ ਚੱਲ ਰਿਹਾ, ਉਹਦੇ ਚੱਲਦੇ ਅੰਦੋਲਨ ਦੇ ਵਿੱਚ ਜਿਸ ਤਰ੍ਹਾਂ ਅਹ, ਸੰਗਤਾਂ ਆਉਂਦੀਆਂ ਸ਼ਿਫਟਾਂ ਵਾਈਜ਼, ਅੱਜ ਸਾਡੇ ਜਲੰਧਰ ਤੋਂ ਬਹੁਤ ਹੀ ਸਤਿਕਾਰਯੋਗ ਸਰਦਾਰ ਰਨਜੀਤ ਸਿੰਘ ਜੀ ਅਲੀਵਾਲ ਤੇ ਉਹਨਾਂ ਦੀ ਸਾਰੀ ਸਮੁੱਚੀ ਟੀਮ, ਵੱਡਾ ਕਾਫਲਾ ਇੱਥੇ ਪਹੁੰਚਿਆ ਤੇ ਇਹਨਾਂ ਨੇ ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਲੰਗਰ ਦੀਆਂ ਰਸਤਾਂ ਲੈ ਕੇ, ਤੇ ਇਹਨਾਂ ਨੇ ਆਪਣੇ ਸਾਰੇ ਇਲਾਕੇ ਦੇ ਵਿੱਚੋਂ ਰਸਤਾਂ ਇਕੱਠੀਆਂ ਕਰਕੇ ਤੇ ਲੰਗਰ ਜਿਹੜਾ ਉਹ ਲੰਗਰ ਦੀਆਂ ਰਸਤਾਂ ਲੈ ਕੇ ਆਏ ਆ। ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਆ ਵੀ ਅਸੀਂ ਜਾਣ ਵਾਲੇ ਨਹੀਂ। ਆਹ ਦੇਖ ਲਓ ਸੰਗਤਾਂ ਕਿਸ ਤਰ੍ਹਾਂ ਰਸਤਾਂ ਲਈ ਆਉਂਦੀਆਂ, ਸਾਨੂੰ ਲੰਗਰਾਂ ਦੀ ਕੋਈ ਘਾਟ ਨਹੀਂ, ਅਸੀਂ ਜਾਣ ਵਾਲੇ ਨਹੀਂ। ਸਾਡੀਆਂ ਜਿਹੜੀਆਂ ਮੰਗਾਂ ਮੰਨੀਆਂ ਜਾਣ ਤੇ ਅਸੀਂ ਕੋਰਟ ਨੂੰ ਵੀ ਬੇਨਤੀ ਕਰਦੇ ਹਾਂ, ਸੁਪਰੀਮ ਕੋਰਟ ਨੂੰ ਵੀ, ਹਾਈ ਕੋਰਟ ਨੂੰ ਵੀ, ਵੀ ਇਹ ਤੁਹਾਡੇ ਆਰਡਰਾਂ ਨੂੰ ਵੀ ਟਿੱਚ ਗਿਣਦੇ ਆ, ਇਹਨਾਂ ਨੂੰ ਵੀ ਕਾਨੂੰਨ ਦੇ ਦਾਇਰੇ ਵਿੱਚ ਲਿਆ ਕੇ ਇਹਨਾਂ ਸਰਕਾਰਾਂ ਨੂੰ ਅ, ਕੋਰਟ ਕਚਹਿਰੀ ਦੇ ਵਿੱਚ ਖੜਿਆ ਕੀਤਾ ਜਾਵੇ ਵੀ ਇਹ ਕਾਨੂੰਨ ਦੀ ਜਿਹੜੀ ਉਲੰਘਣਾ, ਜਿਹੜੇ ਅ, ਰਸਤੇ ਬੰਦ ਕੀਤੀ ਆ ਸਰਕਾਰ ਨੇ, ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਇਸ ਵਾਸਤੇ ਅੱਜ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਸਾਡੀ ਸਮੁੱਚੀ ਟੀਮ ਦਾ, ਅਲੀਵਾਲ ਜੀ ਹੋਣਾਂ ਦਾ, ਇਹਨਾਂ ਦੀ ਟੀਮ ਦਾ, ਤੇ ਜਿਨ੍ਹਾਂ ਨੇ ਜਿਹੜੇ ਸਾਡੇ ਐਨ ਆਰ ਆਈ ਵੀਰ ਆ ਉਹ ਵੀ ਸੇਵਾ ਦੇ ਵਿੱਚ ਜਿਹੜਾ ਹਿੱਸਾ ਪਾਉਂਦੇ ਆ, ਅਸੀਂ ਉਹਨਾਂ ਦਾ ਵੀ ਬੜਾ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੀ ਇਹ ਅ, ਰਾਸ਼ਨ ਤੋਂ ਬਗੈਰ ਆ ਤੇ ਮਾਇਆ ਤੋਂ ਬਗੈਰ ਜਿਹੜਾ ਇਹ ਕਾਰਜ ਨਹੀਂ ਚੱਲ ਸਕਦੇ। ਅਸੀਂ ਹੋਰ ਵੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਰਹਿੰਦੀਆਂ ਸੰਗਤਾਂ, ਵੀ ਵੱਧ ਤੋਂ ਵੱਧ ਇੱਥੇ ਰਾਸ਼ਨ ਤੇ ਅ, ਮਾਇਆ ਦੀ ਸੇਵਾ ਕਰੋ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।